ਉਹ ਯਾਰਾਂ ਦੋਸਤਾਂ ਦੀਆਂ ਮਸ਼ੂਕਾਂ ਤੇ ਅਸੀਂ, ਉਹ ਯਾਰਾਂ ਦੋਸਤਾਂ ਦੀਆਂ ਮਸ਼ੂਕਾਂ ਤੇ ਅਸੀਂ ਨਹੀਂ ਬੁਰੀ ਨਜ਼ਰ ਪਾਉਂਦੇ ਜੀ। ਉਹ ਜਿਹੜੇ ਯਾਰ ਮਾਰ ਕਰਦੇ ਨੇ, ਅਸੀਂ ਉਹਨਾਂ ਨਹੀਂ ਬੁਲਾਉਂਦੇ ਜੀ। ਉਹ ਜਿਹੜੇ ਯਾਰ ਮਾਰ ਕਰਦੇ, ਉਹਨੂੰ ਨਹੀਂ ਅਸੀਂ ਬੁਲਾਉਂਦੇ ਜੀ। ਉਹ ਸ਼ਹਿਰ ਪਟਿਆਲੇ ਦਾ, ਉਹ ਸ਼ਹਿਰ ਪਟਿਆਲੇ ਦਾ ਵਰਿੰਦਰ ਸੰਧੂ, ਉਹ ਜਿਹੜਾ ਮੇਰੀਆਂ ਮਸ਼ੂਕਾਂ ਪੱਟਦਾ। ਉਹ ਯਾਰ ਮਾਰ, ਯਾਰ ਮਾਰ, ਉਹ ਯਾਰ ਮਾਰ ਕਿਸੇ ਜਿਹੇ ਨਾਲ, ਯਾਰ ਮਾਰ ਕਿਸੇ ਯਾਰ ਬੇਲੀ ਨਾਲ ਨਹੀਂ ਕਰੀਦੀ। ਉਹ ਜਿਹੜਾ ਮੇਰੀਆਂ ਮਸ਼ੂਕਾਂ ਉਹ ਪੱਟਦਾ, ਉਹ ਇੰਸਟਾ ਤੇ ਦੇਖ ਉਹ ਪੱਟਦਾ, ਫੋਨ ਨੰਬਰ ਲੈ ਕੇ ਉਹ ਮੇਰੀ ਮਸ਼ੂਕਾਂ ਪੱਟਦਾ, ਇਹ ਕੋਈ ਗੱਲ ਐ? ਉਹ ਜਿਹੜਾ ਇੰਸਟਾ ਤੋਂ ਮੇਰੇ ਨੰਬਰ ਚੱਕਦਾ, ਉਹ ਇੰਸਟਾ ਤੋਂ ਫੇਕ ਆਈਡੀਆਂ ਬਣਾ ਕੇ
ਆ ਮੇਰਾ ਦੁਸ਼ਮਣ।
ਉਹ ਮੇਰਾ, ਓਏ ਉਹ ਮੇਰਾ, ਓਏ ਉਹ ਮੇਰਾ ਬਾਹਲਾ ਵੱਡਾ ਦੁਸ਼ਮਣ ਐ। ਇੰਸਟਾ ਤੇ ਮੇਰੀਆਂ ਆਈਡੀਆਂ ਫੇਕ ਬਣਾ ਕੇ ਜੀ ਕੁੜੀਆਂ ਦਾ ਹਰ ਟਾਈਮ ਫੁੱਦੂ ਬਣਾਉਂਦਾ, ਕੁੜੀਆਂ ਦਾ ਹਰ ਟਾਈਮ ਫੁੱਦੂ ਬਣਾਉਂਦਾ। ਉਹ ਨਾਰ ਨਾਲ ਪਿਆਰ ਕੀਤਾ ਜਾਂਦਾ ਏ, ਇੱਕ ਨਾਰ ਨਾਲ ਪਿਆਰ ਕੀਤਾ ਜਾਂਦਾ ਏ, ਜਣੀ ਖਣੀਆਂ ਦੇ ਨਾਲ, ਜਣੀ ਖਣੀਆਂ ਦੇ ਨਾਲ, ਜਣੀ ਖਣੀਆਂ ਦੇ ਨਾਲ ਪਿਆਰ ਨਹੀਂ ਉਹ ਕੀਤਾ ਜਾਂਦਾ ਜੀ। ਹੁਣ ਮੈਨੇ ਵੀ ਤਾਂ ਰੱਖੀ ਆ ਮਸ਼ੂਕ ਇੱਕ, ਹੁਣ ਮੈਨੇ ਵੀ ਤਾਂ ਰੱਖੀ ਆ ਮਸ਼ੂਕ ਇੱਕ, ਜਿਹੜੀ ਸ਼ਹਿਰ ਟੋਰਾਂਟੋ ਵਿੱਚ ਰਹਿੰਦੀ ਐ। Thank you ਜੀ। ਜੇ ਮੇਰੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਸ਼ੇਅਰ ਜ਼ਰੂਰ ਕਰਿਓ, ਮੇਰਾ ਚੈਨਲ ਸਬਸਕ੍ਰਾਈਬ ਤੇ ਕਰਿਓ।
ਮੇਰਾ ਚੈਨਲ ਸਬਸਕ੍ਰਾਈਬ ਕਰੋ, ਸਿਰਾ ਵੀਡੀਓ,
ਮੇਰਾ ਚੈਨਲ YouTube ਤੇ ਚੱਲਦਾ ਟ੍ਰੈਂਡਿੰਗ ਸਿਰਾ ਵੀਡੀਓ, ਸਿਰਾ ਵੀਡੀਓ ਮੇਰਾ ਚੈਨਲ ਹੈਗਾ ਆ YouTube ਤੇ, ਉਹਨੂੰ ਜ਼ਰੂਰ ਸ਼ੇਅਰ ਕਰਿਓ, ਉੱਤੇ ਸਬਸਕ੍ਰਾਈਬ ਕਰਿਓ, ਉੱਤੇ ਮੇਰੀਆਂ ਸਾਰੀਆਂ ਵੀਡੀਓ ਤੁਹਾਨੂੰ ਮਿਲ ਜਾਣਗੀਆਂ।
ਸਿਰਾ ਵੀਡੀਓ, ਸਿਰਾ ਵੀਡੀਓ ਸਰਚ ਕਰ ਲਾ, ਨਵਾਂ ਬਣਾ, ਸਬਸਕ੍ਰਾਈਬ ਕਰੋ।
ਤੇ ਮੇਰੀ ਇੰਸਟਾ ਆਈਡੀ ਹੈਗੀ ਆ ਜੋਸ਼ਨਿੰਦਰ ਚੀਮਾ, ਤੇ ਫੇਸਬੁੱਕ ਆਈਡੀ ਹੈਗੀ ਆ ਮੇਰੀ ਆਪਣਾ ਫੇਸਬੁੱਕ ਆਈਡੀ ਮੇਰੀ ਵਿਕਰਮ ਚੀਮਾ, ਤੇ ਸਬਸਕ੍ਰਾਈਬ ਕਰਦੇ ਰਿਹਾ ਕਰੋ ਮੇਰੀ YouTube ਤੇ ਜਿਹੜੇ ਵੀਡੀਓ ਮੈਂ ਅਪਲੋਡ ਕਰਦਾ ਆ। ਤੇ ਬਾਕੀ ਜੀ ਸਾਰਿਆਂ ਨੂੰ ਇਹੀ ਰਿਕੁਐਸਟ ਹੀ ਹੈ ਕਿ ਲਵ ਐਂਡ ਸਪੋਰਟ, ਮੈਨੂੰ ਤੁਹਾਡੀ ਬਹੁਤ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਆ। ਤੇ ਤੁਹਾਡੇ ਕਰਕੇ ਮੈਂ ਜ਼ਿਆਦਾ ਸਭ ਤੋਂ ਜ਼ਿਆਦਾ ਪੂਰਾ ਸ਼ਹਿਰ ਪਟਿਆਲਾ ਵਾਸੀਆਂ ਦਾ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ, ਜਿਨ੍ਹਾਂ ਨੇ ਮੈਨੂੰ ਇਸ ਮੁਕਾਮ ਤੇ ਪਹੁੰਚਾਇਆ। ਸੋ ਲਵ you all ਆ ਸਾਰੇ ਨੂੰ। Toronto, Vancouver, Canada, Australia, New York, Melbourne, Toronto ਵਾਲੇ ਜਿਹੜੇ ਮੇਰੇ ਯਾਰ ਬੇਲੀ ਬੈਠੇ ਨੇ, ਆਸਟ੍ਰੇਲੀਆ ਵਾਲੇ, ਨਿਊਜ਼ੀਲੈਂਡ ਵਾਲੇ, ਮੈਰੀਲੈਂਡ ਵਾਲੇ, ਜਰਮਨ ਵਾਲੇ ਬਾਈ ਆਪਣੇ, ਤੇ ਪਿੰਡ ਛਾਪੇ ਤੋਂ ਬਹੁਤ ਵਧੀਆ ਮੇਰੇ ਕੱਟੜ ਫੈਨ, ਤੇ ਪਿੰਡ ਮਾਨਸੇ ਤੋਂ, ਸ਼ਹਿਰ ਮਾਨਸੇ ਤੋਂ ਬਹੁਤ ਮੇਰੇ ਕੱਟੜ ਫੈਨ ਨੇ। ਤੇ ਮੇਰਾ ਵੀਰ ਸੰਗਰੂਰ ਤੋਂ ਖੁਸ਼ਮਾਨ ਆਪਣਾ ਬਹੁਤ ਵੱਡਾ ਵੱਡਾ ਫੈਨ ਹੈ।
ਜੇ ਗਿੱਲ ਟੈਲੀਕਾਮ ਤੋਂ ਵੀ ਉਹ
ਤੇ ਆਪਣੇ ਪੀਏ ਸਾਹਿਬ ਨੇ ਜਿਹੜੇ ਆਪਣੇ ਗਿੱਲ ਮੋਬਾਈਲ ਸਟੋਰ ਵਾਲੇ, ਇਹ ਸਭ ਤੋਂ ਆਪਣੇ ਕੱਟੜ ਫੈਨ ਨੇ, ਤੇ ਇਹੀ ਆਪਣੀ ਵੀਡੀਓ ਅਪਲੋਡ ਕਰਦੇ ਨੇ ਜ਼ਿਆਦਾ, ਤੇ ਇਹੀ ਆਪਣੇ ਸੋ ਪੀਏ ਇਹੀ ਆਪਣੇ ਪੀਏ ਨੇ।
ਵੀ।
So thank you so much ਸਾਰੇ ਪਟਿਆਲਾ ਨਿਵਾਸੀਆਂ ਦਾ।
ਜਿਨ੍ਹਾਂ ਨੇ ਮੈਨੂੰ ਇੱਥੇ ਤੱਕ ਪਹੁੰਚਾਇਆ। ਲੁਧਿਆਣਾ, ਬਠਿੰਡਾ, ਅੰਮ੍ਰਿਤਸਰ, ਮਾਨਸਾ, ਸੰਗਰੂਰ, ਜਿੰਨੇ ਵੀ ਮੇਰੇ ਫੈਨ ਬੈਠੇ ਨੇ ਸਾਰੇ ਪੂਰੇ ਪੰਜਾਬ ਦੇ ਹੀ, ਤੇ ਸਾਰਿਆਂ ਨੂੰ ਲਵ you all ਆ। ਤੇ ਮੇਰੀ ਲੁੱਕ ਨੂੰ ਵੀ ਬਹੁਤ ਜ਼ਿਆਦਾ ਪਸੰਦ ਕਰਨ ਲੱਗ ਗਏ ਤੇ ਮੈਂ ਹੁਣ ਫਿਲਮ ਦੇ ਵਿੱਚ ਵੀ ਆ ਰਿਹਾ ਇੱਕ ਦੇ ਵਿੱਚ, ਐਮੀ ਵਿਰਕ ਦੀ ਫਿਲਮ ਹੈ, ਅੰਗਰੇਜ਼ 2 ਬਣੀ ਸੀ, ਅੰਗਰੇਜ਼ ਬਣੀ ਸੀ, ਹੁਣ ਅੰਗਰੇਜ਼ 2 ਦੇ ਵਿੱਚ ਆ ਰਿਹਾ ਮੈਂ ਐਮੀ ਵਿਰਕ ਦੇ ਨਾਲ। ਸੋ ਬਹੁਤ ਬਹੁਤ ਧੰਨਵਾਦ।